ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਵੈੜ ਆ ਗਈ ਵੀਰਿਓ, ਤਾਜੀ ਸੂਈ ਆ, ਚੰਗੇ ਰਿਕਾਰਡ ਵਾਲੀ ਦੱਸਦਾ ਵੀਰ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੀ।
ਹਾਂਜੀ ਵੀਰੇ, ਨਾਂ ਦੱਸਿਓ।
ਨਾਮ ਜੋਤਾ ਜੀ, ਪਿੰਡ ਮਾਨਖਹਿਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ।
ਹਾਂਜੀ, ਫੋਨ ਨੰਬਰ ਵੀਰੇ?
ਅਠਾਨਵੇਂ ਸੱਤ ਸੱਠ ਚੁਰਾਸੀ ਨੌ ਉੱਨੀ।
ਠੀਕ ਆ, ਤੇ ਚੰਗਾ ਇੱਕ ਲੈ ਤੋਹਫਾ ਅੱਜ ਫਿਰ ਸੂਇਆ, ਚੰਗਾ ਨਗੀਨਾ ਲਿਆਂਦਾ ਹਨਾ।
ਤੋਹਫਾ ਵੀਰ ਜੀ ਚੰਗਾ ਨਗੀਨਾ ਕੇ ਵੀਰ ਜੀ। ਹਾਂਜੀ,
ਤਾਂ ਵੀਰੇ ਇਹ ਕਿੰਨੇ ਦਿਨ ਦੀ ਸੂਈ ਆ?
ਇਹਨੂੰ ਵੀਰ ਜੀ ਦਸ ਬਾਰਾਂ ਦਿਨ ਹੋ ਗਏ ਜੀ ਸੂਈ ਨੂੰ।
ਅੱਛਾ, ਦਸ ਬਾਰਾਂ ਦਿਨ ਹੋ ਗਏ ਆ।
ਹਾਂਜੀ, ਦੁੱਧ ਵੀਰ ਜੀ ਬਾਰਾਂ ਕਿਲੋ।
ਤਾਂ ਦੁੱਧ ਵੀਰੇ ਇਹਦੇ ਥੱਲੇ ਬਾਰਾਂ ਲੀਟਰ ਦੁੱਧ ਆ।
ਹਾਂਜੀ,
ਤਾਂ ਵਿਖਾਈਏ ਵੀਰੇ ਤੋਰਾ ਇਹਦਾ।
ਬਾਕੀ ਵੇਖਿਓ ਫਾੜੀ ਵਾਲਾ ਚੱਡਾ ਵੇਖੋ,
ਬਿਲਕੁਲ ਬਹੁਤ ਸੋਹਣਾ ਲੇਵਾ ਲੱਗਿਆ ਵੀਰੇ, ਥਣ ਥੁਣ ਵੀ ਸੋਹਣਾ ਲੱਗਿਆ, ਗੁਲਾਬੀ ਥਣ ਆ ਗਿਆ, ਚੰਗਾ ਸੋਹਣਾ ਚਵਾਈ ਵਾਲਾ ਥਣ ਆ ਵੀਰਿਓ, ਹੈ ਵੀ ਵਿਥ ਵਿਥ ਤੇ ਆ।
ਬਾਕੀ ਰੰਗ ਬਾਜ ਆ ਵੀਰ ਜੀ, ਮੂੰਹੋਂ ਛਿੱਗੀ ਮੂੰਹੋਂ ਛਿੱਗੀ ਹੋਣ ਜੇ,
ਪ੍ਰਿੰਟ ਚੰਗਾ ਬਹੁਤ ਜਾਂਦਾ, ਰੰਗ ਬਾਜ ਆ। ਬਾਕੀ ਵੀਰ ਜੀ ਕੱਦ ਕਾਠ ਵੱਡੇ ਦੀ ਆ ਗਈ ਹਨਾ।
ਵੱਡੇ ਪੱਲੇ ਜਾਂਦੀ, ਇਹ ਛਿੱਗੀ ਹੋਣ ਡਈ ਜੇ।
ਇਹ ਛਿੱਗੀ ਆ, ਇਹ ਛਿੱਗੀ ਵਾਲੇ ਪੁੱਟੇ ਆ ਦੰਦ।
ਹਾਂਜੀ,
ਤਾਂ ਵੇਖੋ ਵੀਰਿਓ, ਤੋਰਾ ਚੈੱਕ ਕਰ ਲੋ, ਵੱਡੇ ਪੱਲੇ 'ਚ ਆ, ਲੰਮੀ ਬੇਲ ਆ, ਵਜਨ ਵੁਜਨ ਆ, ਤਾਂ ਲੇਵਾ ਲੂਆ ਚੈੱਕ ਕਰੋ ਵੀਰੇ, ਐ ਪਛਾਣ ਨੂੰ ਬਣਿਆ, ਚੰਗੇ ਸੋਹਣੇ ਥਣ ਭਾਂਡੇ ਦੀ ਮਾਲਕ ਆ ਵੀਰਿਓ।
ਬਾਕੀ ਰਾਜੀ ਆ ਵੈੜ ਵੀਰ ਜੀ।
ਤੇ ਫੇਸ ਕੁਆਲਿਟੀ ਵੀ ਚੰਗੀ ਸੋਹਣੀ ਆ ਵੈੜ ਦੀ, ਤੇ ਰਾਜੀ ਬਾਜੀ ਆ, ਤੇ ਥਣ ਥੁਣ ਸੋਹਣਾ ਲੱਗਿਆ, ਤੇ ਲੇਵਾ ਲੂਵਾ ਬਹੁਤ ਵਧੀਆ ਵੀਰਿਓ। ਤੇ ਵੱਡੀ ਵੈੜ ਆ ਵੀਰਿਓ, ਕੋਈ ਨਿੱਕੀ ਨਾ ਮੰਨ ਕੇ ਚੱਲਿਓ। ਵੀਰੇ ਕਿੰਨਾ ਦੁੱਧ ਕਰ ਜੂਗੀ ਉਦਾਂ ਸੇਵਾ ਤੇ ਵੀਰੇ?
ਦੁੱਧ ਵੀਰ ਜੀ ਪੰਦਰਾਂ ਸੋਲਾਂ ਕਿਲੋ ਰਮਾਨ ਨਾਲ ਕੱਢੂਗੀ ਵੈੜ, ਇਹਨਾਂ ਰਮਾਨ ਨਾਲ ਰਮਾਨ ਨਾਲ ਜੀ।
ਰਮਾਨ ਨਾਲ ਇੰਨਾ ਦੁੱਧ ਕੱਢ ਜੂ ਹਨਾ। ਠੀਕ ਆ ਜੀ।
ਹਾਂਜੀ,
ਤਾਂ ਬਾਕੀ ਵੇਖੋ ਵੀਰੇ, ਇੱਕ ਵਾਰੀ ਫੇਰ ਲਾ ਕੇ ਥਣ ਵੇਖ ਲਓ, ਗੁਲਾਬੀ ਥਣ ਆ ਗਿਆ, ਸੋਹਣਾ ਚਵਾਈ ਵਾਲਾ ਥਣ ਲੱਗਿਆ ਵੈੜ ਨੂੰ। ਤਾਂ ਫੇਸ ਕੁਆਲਿਟੀ ਵੀ ਚੰਗੀ ਸੋਹਣੀ ਆ ਵੈੜ ਦੀ। ਤਾਂ ਵੀਰੇ ਫੈਂਟ ਫੂੰਡ ਵੀ ਇਹਦੀ ਚੰਗੀ ਆ, ਉਹ ਕ੍ਰੋਸ ਪਾਨ ਆ ਗਿਆ ਹਨਾ।
ਫੈਂਟ ਵੀ ਚੰਗੀ। ਬਾਕੀ ਵੀਰ ਜੀ ਠੰਡੀ ਸੀਲ।
ਠੀਕ ਹੈ, ਸੀਸ ਲੱਗ ਆ ਗਈ ਹਨਾ, ਬਿਨਾ ਵੰਗੇ ਤੋਂ ਆ ਗਈ ਹਨਾ।
ਹਾਂਜੀ, ਸੀਲਸ ਲੱਗ ਵੀਰ ਜੀ, ਬਿਨਾਂ ਵੰਗੇ ਤੋਂ ਜਿਹਨੇ ਕਿਨੇ ਪਾਉਣਾ ਵੰਗਾ ਤਾਂ ਵੀ ਪਾਲੇ, ਨਹੀਂ ਪਾਉਣਾ ਤਾਂ ਵੀ ਕੋਈ ਗੱਲ ਨਹੀਂ।
ਬਿਲਕੁਲ।
ਹਾਂਜੀ
ਤਾਂ ਵੀਰੇ ਠੰਡੇ ਸੀਲ ਪਸ਼ੂ ਦਾ ਬਹੁਤ ਫਾਇਦਾ ਘਰੇ ਰੱਖਣ ਦਿਆ ਹਨਾ।
ਹਾਂਜੀ, ਬਾਕੀ ਆਹ ਚੀਜ਼ ਵੀਰ ਜੀ ਫਾੜੀ ਵਾਲਾ ਲੇਵਾ ਕੇ ਕੇ ਨੂੰ ਲੱਗਦਾ ਵੈੜ ਨੂੰ।
ਬਿਲਕੁਲ ਵੀਰੇ, ਚੰਗੀ ਵੈੜ ਆ, ਵੱਡੇ ਪੱਲੇ ਚ ਆ, ਕੱਦ ਕਾਠ ਵਾਲੀ ਆ।
ਹਾਂਜੀ,
ਤਾਂ ਵੀਰੇ ਦੁੱਧ ਵੀ ਚੰਗਾ ਚਵਾ ਜੂਗੀ। ਤੇ ਮੁੱਲ ਦੀ ਗੱਲ ਕਰੀਏ ਤੇ ਵੀਰੇ ਕਿੰਨੇ ਦੀ ਵੈੜ ਦੇ ਦੇਣੀ ਏ?
ਮੁੱਲ ਵੀਰ ਜੀ ਜਿੰਨਾ ਮਰਜ਼ੀ ਕਰ ਲਈਏ, ਵੈੜ ਦੇਣੀ ਜਾਇਜ਼। ਚਲੋ ਸਾਨੂੰ ਜਾਇਜ਼ ਮਿਲੀ, ਅਸੀਂ ਜਾਇਜ਼ ਦੇਣੀ ਆ।
ਹਾਂਜੀ ਹਾਂਜੀ
ਇਹੋ ਜਿਹੀਆਂ ਵੱਛੀਆਂ ਦਾ ਬਾਹਰ ਹੁਣ ਚੱਲਣ ਡਿਆ ਸੱਠ ਪੈਂਹਠ, ਇਹਨਾਂ ਨਾਰਮਲ ਹੀ ਹੋ ਗਿਆ।
ਹਾਂਜੀ
ਤੇ ਹੁਣ ਇਹਦਾ ਪਚਵੰਜਾ ਨਹੀਂ ਕਰਨਾ, ਪੰਜਾਹ ਦੀ ਦੇ ਦਈਏ।
ਹਾਂਜੀ। ਪੰਜਾਹ ਦੀ ਉਹ 'ਚ ਵੀਰੇ ਕਰ ਦੋ ਮਾਨਤਾਨ।
ਹਾਂਜੀ, ਦੋ ਹਜ਼ਾਰ ਕਰ ਦਾਂਗੇ ਵੀਰ ਜੀ।
ਅਠਤਾਲੀ ਦੀ ਇੱਕ ਹੀ ਗੱਲ ਕਰਦੀ ਹਾਂ ਨਾ, ਵਿੱਚੇ ਛੋਟ ਛੱਪਾ ਪੰਤਾਲੀ ਦੀ ਵੀਰੇ।
ਹਾਂਜੀ, ਕਰ ਦੋ, ਚੱਲ ਦੇ ਦਾਂਗੇ ਵੀਰ ਜੀ ਪੰਤਾਲੀ ਦੀ।
ਬਾਕੀ ਕੋਈ ਫੋਨ ਲਾਵੇ ਮੋੜਨਾ ਨਹੀਂ ਹਨਾ,
ਮੋੜ ਤੇ ਵੀ ਵੀਰ ਜੀ ਆਏ ਗਏ ਦਾ ਮਾਨਤਾਨ ਕਰ ਦਾਂਗੇ, ਫੋਨ ਲਾਊਗਾ ਵੀਰ ਤੇ।
ਮਾਨਤਾਨ ਹੋ ਜੂ।
ਹਾਂਜੀ,
ਠੀਕ ਆ। ਤਾਂ ਵੀਰੇ ਵੇਖੋ, ਵੀਰ ਕਹਿੰਦਾ ਪੰਤਾਲੀ ਹਜ਼ਾਰ ਦੀ ਹੋ ਜੂ, ਮਗਰ ਇਹਦੇ ਵੱਛਾ ਆ ਗਿਆ ਜੀ, ਵੱਛਾ ਆ ਗਿਆ ਆ।
ਬੱਚਾ ਆ ਗਿਆ ਜੀ। ਹਾਂਜੀ,
ਬਾਕੀ ਤੋਰਾ ਇੱਕ ਵਾਰੀ ਫੇਰ ਚੈੱਕ ਕਰਾ ਖੋਲੋ ਵੀਰੇ, ਤੋਰਾ ਇੱਕ ਵਾਰੀ ਫੇਰ ਵਿਖਾ ਦਿਓ। ਤਾਂ ਚੰਗੀ ਵੈੜ ਆ ਵੀਰੇ, ਉਹ ਵੱਡੇ ਪੱਲੇ 'ਚ ਆ, ਪੰਤਾਲੀ ਹਜ਼ਾਰ ਦੀ। ਜੇ ਕੋਈ ਵੀਰ ਚੰਗੀ ਸੇਵਾ ਕਰੂ, ਦੁੱਧ ਵੀਰੇ ਉਹ ਚੰਗਾ ਚਵਾਈ ਜਾਣਾ ਇਹਨੇ। ਥਣ ਥੁਣ ਚੰਗਾ ਚਵਾਈ ਵਾਲਾ ਲੱਗਿਆ। ਤਾਂ ਲੇਵਾ ਲੂਆ ਚੈੱਕ ਕਰ ਲਓ ਇੱਕ ਵਾਰੀ ਫੇਰ ਤੋਂ।
ਚੰਗੀ ਵੱਡੀ ਵੈੜ ਆ ਵੀਰਿਓ, ਕੱਦ ਵਜਨ ਵਾਲੀ ਆ,
ਬਾਕੀ ਰਾਜੀ ਰੂਜੀ ਫੁੱਲ ਆ ਵੈੜ।
ਰਾਜੀ ਫੁੱਲ ਆ ਗਈ ਹਨਾ।
ਹਾਂਜੀ,
ਬਹੁਤ ਸੋਹਣੀ ਵੈੜ ਆ ਵੀਰਿਓ। ਤਾਂ ਚੰਗਾ ਪਸ਼ੂ ਲੈ ਕੇ ਆਉਂਦਾ ਵੀਰ, ਐ ਥਣ ਥੁਣ ਚੰਗਾ ਲੱਗਿਆ ਵੈੜ ਨੂੰ। ਬਾਕੀ ਵੀਰੇ ਥਣ ਭਾਂਡੇ ਦੇ ਪਸ਼ੂ ਹੁੰਦਾ, ਥਣ ਥੁਣ ਚੰਗਾ ਲੱਗਿਆ ਹੋਵੇ ਤਾਂ ਪਸ਼ੂ ਵੀ ਚੁਆਈ ਵਧੀਆ ਬਣਦੀ ਆ।
ਵੱਛੀ ਦੇ ਵਿੱਚ ਪਚਵੰਜਾ ਦੀ ਵੇਚਦੀ ਹੈ ਜੇ, ਪਚਵੰਜਾ ਹੀ ਪਾ ਦਈਏ ਮੁੱਲ ਤੇ।
ਬਿਲਕੁਲ ਵੀਰੇ, ਬਿਲਕੁਲ
ਪਰ ਚਲੋ ਜੇ ਸਾਨੂੰ ਹਿਸਾਬ ਨਾਲ ਹੀ ਗਾੜੀ ਕੇ ਵੀਰ ਵੇਚਣਾ ਲੈ ਜੇ, ਭਾਵੇਂ ਘਰ ਵਾਲਾ ਲੈ ਜੇ।
ਬਿਲਕੁਲ ਵੀਰ ਜੀ, ਜੇ ਭਾਅ ਨਾ ਮਿਲਿਆ ਪਸ਼ੂ ਦਾ ਭਾਅ ਨਹੀਂ ਦੇ ਦੇਣਾ ਹਨਾ।
ਹਾਂਜੀ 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 ਵੀਰ ਜੀ,
ਠੀਕ ਆ, ਤਾਂ ਪੰਤਾਲੀ ਚ ਵੀਰੇ ਛੋਟ ਛਾਟ ਕਰ ਦਿਓ ਕੋਈ ਵੀਰ ਦੂਰੋਂ ਦੂਰੋਂ ਚੱਲ ਕੇ ਆਊਗਾ ਤਾਂ।
ਕਰਦਾ ਵੀਰ ਜੀ ਛੋਟ ਛਾੜ ਕਰਦਾ ਕਰਦਾ ਵੀਰ ਜੀ, ਛੋਟ ਕਰ ਦਿਆਂਗੇ।
ਠੀਕ ਆ ਵੀਰੇ।
ਹਾਂਜੀ ਵੀਰ ਜੀ।
ਤਾਂ ਬਾਕੀ ਵੀਰਾਂ ਨੂੰ ਬੇਨਤੀ ਹੁੰਦੀ ਆ ਵੀਰੇ, ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵੀਰੇ ਵਿਖਾਲੀ ਜਾਵੇ ਜੀ। ਠੀਕ ਹੈ ਜੀ। ਹਾਂ ਵੀਰੇ, ਆਪਣਾ ਨਾਮ ਦੱਸ ਦੀ ਫਿਰ।
ਨਾਮ ਜੋਤਾ ਜੇ, ਫੋਨ ਨੰਬਰ ਅਠਾਨਵੇਂ ਸੱਤ ਸੱਠ ਚੁਰਾਸੀ ਨੌ ਉੱਨੀ, ਪਿੰਡ ਮਾਨ ਜੇ।
ਹਾਂਜੀ, ਪਿੰਡ ਵੀਰੇ? ਮਾਨ ਆ ਗਿਆ ਜੀ।
ਹਾਂਜੀ, ਮਾਨ ਕਰਾ ਫਤਿਹਗੜ੍ਹ ਚੂੜੀਆਂ ਲਾਗੇ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ, ਜ਼ਿਲ੍ਹਾ ਅੰਮ੍ਰਿਤਸਰ ਆ ਗਿਆ ਹਨਾ, ਗੁਰਦਾਸਪੁਰ ਆ ਗਿਆ।
ਹਾਂਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।